ਲਓ ਜੀ, ਡਿਫੈਂਡਰ ਦੀ ਬੱਚੀ ਟਾਟਾ ਸੀਰਾ ਦਾ ਆਪਾਂ ਫਸਟ ਰਿਵਿਊ ਕਰਨ ਲੱਗੇ ਹਾਂ ਜੀ। ਬਠਿੰਡਾ ਦੇ ਵਿੱਚ ਆਪਣੇ ਕੋਲ ਗੱਡੀ ਆ ਚੁੱਕੀ ਹੈ ਤੇ ਇਹਦਾ ਫੁੱਲ ਰਿਵਿਊ ਕਰਨ ਜਾ ਰਹੇ ਹਾਂ। ਵੀਡੀਓ ਪੂਰੀ ਦੇਖਿਓ, ਇਹਦੇ ਵਿੱਚ ਕੱਲੀ ਕੱਲੀ ਗੱਲਬਾਤ ਆਪਾਂ ਕਰਾਂਗੇ। ਆਪਾਂ ਇਸ ਵਕਤ ਪਹੁੰਚੇ ਹੋਏ ਹਾਂ ਬਠਿੰਡੇ ਸਿੱਧਮ ਟਾਟਾ ਦੇ ਵਿੱਚ, ਜਿੱਥੇ ਆਪਾਂ ਨੂੰ ਪ੍ਰਿਤਪਾਲ ਭਰਾ ਜੀ ਜਾਣਕਾਰੀ ਦੇਣਗੇ। ਸਰ, ਠੀਕ ਠਾਕ ਹੋ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਪੂਰੀ ਆਪਾਂ ਜਾਣਕਾਰੀ ਦੇਵਾਂਗੇ ਵੇਰੀਐਂਟ ਵਾਈਜ਼, ਪ੍ਰਾਈਸ ਵਾਈਜ਼, ਇਹਦੇ ਕੀ ਕੀ ਫੀਚਰ ਹੈ, ਕਿਹੜੇ ਕਿਹੜੇ ਵੇਰੀਐਂਟ ਆ, ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਸੋ ਸਰ, ਟਾਟਾ ਸੀਰਾ ਜਿਹੜਾ ਇਹ ਆਪਣੇ ਕੋਲੇ ਵੇਰੀਐਂਟ ਖੜਾ, ਸਰ ਪਹਿਲਾਂ ਤਾਂ ਇਹ ਦੱਸ ਦਿਓ ਇਹ ਕਿਹੜਾ ਹੈ?
ਜੀ ਜੀ ਅ, ਟਾਟਾ ਸਿੱਧੂ ਮੋਟਰ ਬਠਿੰਡਾ ਤੋਂ ਰਿਪਰੈਜ਼ੈਂਟ ਕਰ ਰਹੇ ਹਾਂ ਜੀ।
ਜੀ।
ਇਹ ਜਿਹੜਾ ਵੇਰੀਐਂਟ ਖੜਾ ਜੀ, ਟੌਪ ਵੇਰੀਐਂਟ ਹੈ, ਅਕੰਪਲਿਸ਼ ਪਲੱਸ ਵੇਰੀਐਂਟ ਹੈ ਜੀ।
ਇਹਦੇ ਵਿੱਚ ਆਪਾਂ ਕੀ ਕੀ ਫੀਚਰ ਆ ਜਾਂਦੇ ਸਰ, ਆਪਾਂ ਜੇ ਮੋਟੀ ਮੋਟੀ ਗੱਲਬਾਤ ਕਰੀਏ?
ਅ, ਸਰ, ਜਿਵੇਂ ਆਪਾਂ ਫਰੰਟ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਬਾਈ L E D booster head lamp ਆ ਗਏ ਜੀ।
ਜੀ। ਜੀ।
ਬੂਸਟਰ ਹੈੱਡ ਲੈਂਪ ਦਾ ਬੈਨੀਫਿਟ ਆਪਾਂ ਨੂੰ ਇਹ ਕਿ ਜਿਵੇਂ ਜਿਵੇਂ ਆਪਣੀ ਸਪੀਡ ਅੱਸੀ ਤੋਂ ਪਲੱਸ ਹੁੰਦੀ ਹੈ, ਉਵੇਂ ਉਵੇਂ ਜਿਹੜਾ ਲਾਈਟ ਦਾ ਬੂਸਟ ਆ ਜਾਂਦਾ ਜੀ।
ਅੱਛਾ, ਜਿਵੇਂ ਜਿਵੇਂ ਗੱਡੀ ਤੇਜ਼ ਹੋਊ, ਲਾਈਟ ਤੇਜ਼ ਹੋ ਜੂ।
ਜੀ, ਜੀ। ਫੌਗ ਲੈਂਪ ਵੀ ਮਿਲ ਜਾਂਦੇ, ਉਹ ਵੀ L E D ਆ ਜਾਂਦੇ ਆ।
L E D ਆ ਜਾਂਦੀ।
ਠੀਕ ਹੈ।
ਜੀ।
ਇਹਦੇ ਵਿੱਚ ਆਪਾਂ ਫੇਰ ਦੇਖਾਂਗੇ ਜੀ, ਉੱਨੀ ਇੰਚ ਦੇ ਅਲਾਈ ਵੀਲ ਆ ਗਏ ਜੀ ਆਪਣੇ ਕੋਲ, ਜਿਹੜੇ ਕਿ ਮਤਲਬ ਸਾਈਡ ਪ੍ਰੋਫਾਈਲ ਨੂੰ ਬਹੁਤ ਬੈਸਟ ਕਰਦੇ ਆ।
ਜੀ। ਜੀ।
ਠੀਕ ਹੈ। ਉਸ ਤੋਂ ਬਾਅਦ ਜੇ ਆਪਾਂ ਹੋਰ ਥੋੜਾ ਜਿਹਾ ਅੱਗੇ ਜਾਈਏ ਤਾਂ ਤਿੰਨ ਸੌ ਸੱਠ ਡਿਗਰੀ ਕੈਮਰਾ ਆ ਗਿਆ।
ਜੀ।
ਇਹ ਜਦੋਂ ਆਪਾਂ ਕੰਜਸਟਡ ਜਗ੍ਹਾ 'ਚ ਗੱਡੀ ਪਾਰਕ ਕਰਨੀ ਹੋਵੇ, ਉਦੋਂ ਬਹੁਤ ਹੈਲਪ ਕਰਦੇ ਆ ਜੀ।
ਮਤਲਬ ਦੋ ਕੈਮਰੇ ਸ਼ੀਸ਼ਿਆਂ ਦੇ ਥੱਲੇ ਆ ਗਏ ਸਰ, ਉਧਰਲੇ ਸ਼ੀਸ਼ੇ ਦੇ ਥੱਲੇ ਤੇ ਇਹਦੇ ਥੱਲੇ, ਤੇ ਇੱਕ ਫਰੰਟ ਤੇ ਇੱਕ ਪਿੱਛੇ ਆ ਗਿਆ।
ਜੀ ਜੀ ਇੱਕ ਫਰੰਟ ਤੇ ਆ ਗਿਆ ਜੀ। ਜੀ, ਜੀ।
ਚਾਰ ਕੈਮਰੇ ਆ ਗਏ, ਠੀਕ ਹੈ।
ਜੀ।
ਤੇ ਇਹਦਾ ਸਰ ਅਕੰਪਲਿਸ਼ ਪਲੱਸ ਦਾ ਪ੍ਰਾਈਸ ਕੀ ਹੈ? ਮੇਰੇ ਖਿਆਲ ਵੀਹ ਜਾਂ ਇੱਕੀ ਲੱਖ ਹੀ ਰੇਟ ਹੈ।
ਇੱਕੀ ਲੱਖ ਆਇਆ ਜੀ, ਇਹਦਾ ਐਕਸ ਸ਼ੋਰੂਮ ਪ੍ਰਾਈਸ ਹੈ ਜੀ।
ਐਕਸ ਸ਼ੋਰੂਮ ਪ੍ਰਾਈਸ ਇੱਕੀ ਲੱਖ, ਮਤਲਬ ਔਨ ਰੋਡ ਤੇਈ ਲੱਖ ਦੀ ਸਮਵੇਅਰ।
ਜੀ, ਜੀ। ਹਾਂ, ਨੀਅਰ ਅਬਾਊਟ ਇੱਥੇ ਜੇ ਜਾਊਗਾ ਜੀ ਇਹਦਾ।
ਜਿਹੜੀ ਬਾਈ top model diesel variant Accomplished Plus ਹੈ, ਇਹ ਤੇਈ ਜਾਂ ਚੌਵੀ ਲੱਖ ਤੱਕ ਜਾਊਗੀ। ਤੇ ਬੇਸ ਵੇਰੀਐਂਟ ਸਰ ਇਹਦਾ ਕਿੰਨੇ ਤੋਂ ਸ਼ੁਰੂ ਹੈ ਪੈਟਰੋਲ ਵਾਲਾ?
ਇਹਦਾ ਜਿਹੜਾ ਬੇਸ ਵੇਰੀਐਂਟ ਪੈਟਰੋਲ ਦਾ ਜੀ, ਸਾਢੇ ਗਿਆਰਾਂ ਲੱਖ ਤੋਂ ਸ਼ੁਰੂ ਹੋ ਜਾਊਗਾ।
ਸ਼ੋਰੂਮ ਪ੍ਰਾਈਸ। ਤੇ ਡੀਜ਼ਲ ਸਰ?
ਡੀਜ਼ਲ ਹੋ ਜਾਊਗਾ ਜੀ ਤੇਰਾਂ ਲੱਖ ਤੋਂ।
ਤੇਰਾਂ ਤੋਂ।
ਹਾਂਜੀ,
ਮਤਲਬ ਜੇ ਕਹਿ ਲਈਏ ਪੈਟਰੋਲ ਸਾਢੇ ਗਿਆਰਾਂ ਤੋਂ ਸ਼ੁਰੂ ਹੈ ਤੇ ਡੀਜ਼ਲ ਤੇਰਾਂ ਤੋਂ ਸ਼ੁਰੂ ਹੈ। ਜੇ ਆਪਾਂ ਔਨ ਰੋਡ ਗੱਲ ਕਰੀਏ ਤਾਂ ਪੈਟਰੋਲ ਸਾਢੇ ਤੇਰਾਂ ਤੋਂ ਸ਼ੁਰੂ ਹੋ ਜੂ ਤੇ ਡੀਜ਼ਲ ਲਗਭਗ ਪੰਦਰਾਂ ਤੋਂ।
ਜੀ।
ਤੇ ਬੇਸ ਵੇਰੀਐਂਟ ਸਰ ਜਿਹੜਾ ਇਹਦਾ ਹੈਗਾ ਸਮਾਰਟ ਪਲੱਸ, ਉਹਦੇ ਵਿੱਚ ਕੀ ਕੀ ਫੀਚਰ ਮਿਲ ਜਾਂਦੇ ਬਿਲਕੁਲ ਬੇਸ ਦੇ ਵਿੱਚ?
ਜੀ ਜੀ ਉਹਦੇ ਵਿੱਚ ਨਾ ਜੀ ਬਹੁਤ ਸਾਰੇ ਫੀਚਰ ਫਸਟ ਟਾਈਮ ਮਤਲਬ ਟਾਟਾ ਨੇ ਬੇਸ ਵੇਰੀਐਂਟ ਤੋਂ ਸ਼ੁਰੂ ਕਰਤੇ, ਜਿਵੇਂ ਕਿ ਜਿਹੜੀਆਂ ਡਿਸਕ ਬ੍ਰੇਕ ਹੈ, ਉਹ ਚਾਰੇ ਦੇ ਵਿੱਚ ਹੀ ਆ ਜਾਣਗੇ ਜੀ, ਟਾਇਰ ਟਾਇਰ ਦੇ ਵਿੱਚ ਜੀ।
ਚਾਰੇ ਡਿਸਕ ਬ੍ਰੇਕਾਂ।
ਜੀ, ਜੀ, ਠੀਕ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਛੇ ਏਅਰ ਬੈਗ ਆ ਗਏ ਜੀ।
ਜੀ।
ਫਿਰ ਫਸਟ ਟਾਈਮ ਜੀ ਸਟੇਬਿਲਿਟੀ ਕੰਟਰੋਲ ਦੇ ਵੀਹ ਫੀਚਰ ਹੈ, ਜਿਹੜੇ ਕਿ ਫਸਟ ਟਾਈਮ ਬੇਸ ਵੇਰੀਐਂਟ ਤੋਂ ਹੀ ਇਨੇਬਲ ਹੋ ਜਾਣਗੇ ਜੀ। ਉਹਦੇ ਨਾਲ ਮਤਲਬ ਸਟੇਬਿਲਿਟੀ ਆਪਣੀ ਬਹੁਤ ਬੈਸਟ ਰਹੂਗੀ ਗੱਡੀ ਦੀ।
ਠੀਕ ਹੈ।
ਫਿਰ ਜਿਹੜਾ ਸਟੀਅਰਿੰਗ ਹੈ, ਉਹ ਵੀ ਟਿਲਟ ਐਂਡ ਟੈਲੀਸਕੋਪਿਕ ਦੇਦਾ ਜੀ, ਉਹ ਵੀ ਬੇਸ ਵੇਰੀਐਂਟ ਤੋਂ ਹੈ।
ਜੀ।
ਰੀਅਰ ਏਸੀ ਵੈਂਟ ਹੈ, ਉਹ ਵੀ ਬੇਸ ਵੇਰੀਐਂਟ ਤੋਂ ਹੀ ਦੇ ਦੇ ਜੀ ਇਹਨਾਂ ਨੇ।
ਠੀਕ ਹੈ ਜੀ। ਬਟਨ ਸਟਾਰਟ ਵੀ ਬੇਸ ਵੇਰੀਐਂਟ ਤੋਂ ਹੈ।
ਜੀ, ਜੀ, ਜੀ। ਹਾਂਜੀ, ਹਾਂਜੀ ਹਾਂਜੀ ਸਮਾਰਟ ਕੀ ਵੀ ਆ ਗਈ ਜੀ।
ਸਮਾਰਟ ਕੀ ਵੀ ਆ ਗਈ ਹੈ ਨਾ? ਤੇ ਪਿੱਛੇ ਬਈ ਏਸੀ ਦਾ ਵੈਂਟ ਵੀ ਮਿਲਦਾ ਹੈਗਾ।
ਜੀ।
ਤੇ ਇੱਕ ਪਿੱਛੇ ਆਪਾਂ ਹੋਰ ਵੀ ਚੀਜ਼ ਦਿਖਾ ਦਈਏ ਨਾ, ਸਨਸ਼ੇਡਸ ਹੈਗੇ ਜਿੰਨੇ ਵੀ ਆ, ਤੁਸੀਂ ਦੇਖ ਸਕਦੇ ਹੋ ਨਾ। ਇਹ ਕਈ ਗੱਡੀਆਂ ਦੇ ਵਿੱਚ ਜਿਵੇਂ ਟੌਪ ਮਾਡਲ ਦੇ ਵਿੱਚ ਆਉਂਦੇ ਆ, ਤਾਂ ਟਾਟਾ ਸੀਰਾ ਦੇ ਬੇਸ ਵੇਰੀਐਂਟ ਚ ਮਿਲਣਗੇ।
ਜੀ ਜੀ ਬੇਸ ਵੇਰੀਐਂਟ ਤੋਂ ਆ ਗਏ।
ਇਹ ਮਗਰਲੀਆਂ ਵਿੰਡੋ ਦੇ ਵਿੱਚ ਹੁੰਦੀ ਹੈ। ਤੇ ਕਈ ਵੀਰ ਨਾ ਇਹਦੇ ਬਾਰੇ ਕਨਫਿਊਜ਼ਨ ਰੱਖਦੇ ਹੁੰਦੇ ਵੀ ਇਹ ਆਪਣਾ ਲਾਉਣਾ ਆਥੋਰਾਈਜ਼ਡ ਹੈ ਕਿ ਨਹੀਂ। ਇਹ I think parking ਦੇ ਵਿੱਚ ਅਲਾਉਡ ਹੁੰਦੇ ਆ ਨਾ?
ਹਾਂਜੀ ਹਾਂਜੀ ਪਾਰਕਿੰਗ ਜੀ ਜੀ ਚੱਲਦੀ ਗੱਡੀ ਚਲਾਉਣੀ।
ਜਦੋਂ ਗੱਡੀ ਖੜੀ ਕਰਨੀ ਹੈ। ਚੱਲਦੀ ਗੱਡੀ ਚ ਨਾਟ ਅਲਾਉਡ। ਪਿੱਛੇ ਤੁਸੀਂ ਦੇਖ ਸਕਦੇ ਹੋ ਇਹਦੇ ਚ ਬਾਈ ਅ, ਦਿਖਾ ਵੀ ਦਿਓ ਨਾ, ਪਿੱਛੇ ਬੇਸ ਮਾਡਲ ਦੇ ਵਿੱਚ ਹੀ ਏਸੀ ਵਾਲਾ ਵੈਂਟ ਆ ਜਾਊਗਾ। ਮਤਲਬ ਜੇ ਪੰਜ ਬੰਦੇ ਬੈਠੇ ਆ ਤਾਂ ਪਿੱਛੋਂ ਏਸੀ ਵਾਲਿਆਂ ਨੂੰ ਦਿੱਕਤ ਨਹੀਂ ਆਊਗੀ। ਚਾਰਜਿੰਗ ਪੁਆਇੰਟ ਵੀ ਦੋ ਮਿਲ ਜਾਂਦੇ ਹੈਗੇ। ਅਲੋਏ ਵੀਲ ਵਗੈਰਾ ਸਰ ਜਿਹੜੇ ਹੈਗੇ ਆ, ਇਹ ਕਿ- ਕਿਹੜੇ ਵੇਰੀਐਂਟ ਤੋਂ ਸ਼ੁਰੂ ਹੁੰਦੇ ਆ ਇਹਦੇ ਵਿੱਚ?
ਇਹ ਅਲਾਏ ਪਿਓਰ ਪਲੱਸ ਵੇਰੀਐਂਟ ਤੋਂ ਸ਼ੁਰੂ ਹੋ ਜਾਂਦੇ ਆ ਜੀ। ਸ- ਜਿਹੜਾ ਸੈਕਿੰਡ ਦਾ ਸੈਕੰਡ ਪਾਰਟ ਹੈ ਜੀ, ਪਿਓਰ ਤੇ ਪਿਓਰ ਪਲੱਸ ਵੇਰੀਐਂਟ ਆ ਜਾਂਦਾ ਦੂਜੇ ਨੰਬਰ ਤੇ।
ਤੀ- ਤੀਜਾ ਤੀਜਾ ਵੇਰੀਐਂਟ ਕਹਿ ਲਈਏ ਆਪਾਂ ਬੇਸ ਤੋਂ ਬਾਅਦ।
ਹਾਂਜੀ ਹਾਂਜੀ ਹਾਂਜੀ, ਪਿਓਰ ਪਲੱਸ, ਹਾਂਜੀ, ਜੀ ਜੀ ਜੀ।
ਠੀਕ ਹੈ, ਤੇ ਆਪਾਂ ਬੂਟ ਸਪੇਸ ਦਿਖਾਈ ਸਰ ਇਹਦਾ?
ਹਾਂਜੀ।
ਗੱਡੀ ਪੈਟਰੋਲ ਦੇ ਵਿੱਚ ਵੀ ਆਉਂਦੀ ਹੈ, ਟਰਬੋ ਪੈਟਰੋਲ ਦੇ ਵਿੱਚ ਵੀ ਆਉਂਦੀ ਹੈ ਤੇ ਡੀਜ਼ਲ ਦੇ ਵਿੱਚ ਵੀ ਆਉਂਦੀ ਹੈ।
ਹਾਂਜੀ ਹਾਂਜੀ, ਇਹ ਪੈਟਰੋਲ ਦੀ ਹੈ ਜੀ, ਆਟੋਮੈਟਿਕ ਵੇਰੀਐਂਟ ਹੈ ਜਿਹੜਾ ਇਹ।
ਹਾਂਜੀ। ਅੱਛਾ, ਇਹ ਹਾਈਡ੍ਰੋਲਿਕ ਹੈ ਜੀ ਬੂਟ ਟੇਲ ਗੇਟ?
ਹਾਂ, ਇਹ ਹਾਈਡ੍ਰੋਲਿਕ ਹੈ ਜੀ ਬੂਟ, ਜੈਸਚਰ ਕੰਟਰੋਲ ਵੀ ਮਿਲ ਜਾਂਦਾ ਜੀ ਆਪਾਂ ਨੂੰ ਇਹਦੇ ਵਿੱਚ, ਤੇ ਬੂਟ ਸਪੇਸ ਕਾਫੀ ਬੈਟਰ ਹੈ ਜੀ।
ਜੀ ਜੀ। ਤੇ ਇੱਕ ਇਹਦੇ ਵਿੱਚ ਬਈ ਟਰੇ ਜਿਹੜੀ ਹੈਗੀ ਆ, ਪਾਰਸਲ ਟਰੇ ਆ, ਇਹ ਇਸ ਤਰ੍ਹਾਂ ਆਪਾਂ ਰੱਖ ਵੀ ਸਕਦੇ ਆ। ਜੇ ਮੰਨ ਲਓ ਆਪਣਾ ਸਮਾਨ ਕਈ ਵਾਰ ਉੱਚੇ ਤੱਕ ਚਲਾ ਜਾਂਦਾ ਹਨਾ, ਤਾਂ ਇਹਦੇ ਵਿੱਚ ਇਹਨੂੰ ਤੁਸੀਂ ਇਸ ਤਰ੍ਹਾਂ ਰੱਖ ਸਕਦੇ। ਬਾਕੀ ਜੇ ਲਗਾਉਣੀ ਹੈ ਇਹਨੂੰ ਤਾਂ ਇਹਨੂੰ ਇਸ ਤਰ੍ਹਾਂ ਆਪਾਂ ਲਗਾ ਵੀ ਸਕਦੇ ਹੈਗੇ, ਕਿਉਂਕਿ ਇਹਦੇ ਉੱਤੇ ਵੀ ਆਪਾਂ ਕਾਫੀ ਸਾਰਾ ਜਿਹੜਾ ਸਮਾਨ ਉਹ ਇਸ ਤਰ੍ਹਾਂ ਰੱਖ ਸਕਦੇ ਹੈਗੇ ਹਨਾ।
ਹਾਂਜੀ, ਤੇ ਲਗਾ ਵੀ ਸਕਦੇ ਹਾਂ ਜੀ। ਜੀ ਹਾਂਜੀ, ਰੱਖ ਸਕਦੇ ਹਾਂ
ਤੇ ਸਪੇਸ ਇਹਦੇ ਵਿੱਚ ਖੈਰ ਕਾਫੀ ਜ਼ਿਆਦਾ ਹੈਗੀ ਦੇਖਿਆ
ਜੀ। ਛੇ ਸੌ ਬਾਈ ਲੀਟਰ ਦੀ ਸਪੇਸ ਹੈ ਜੀ, ਫਸਟ ਟਾਈਮ ਮਤਲਬ ਬੈਸਟ ਇਨ ਸੈਗਮੈਂਟ, ਇਸ ਸੈਗਮੈਂਟ ਦੇ ਵਿੱਚ ਇੰਨੀ ਸਪੇਸ ਨਹੀਂ ਆਉਂਦੀ ਛੇ ਸੌ ਬਾਈ ਲੀਟਰ ਦੀ
ਛੇ ਸੌ ਬਾਈ ਲੀਟਰ। ਹੂੰ ਤਾਂ ਬੈਗ ਮੇਰੇ ਖਿਆਲ ਇਹਦੇ ਵੱਡੇ ਛੇ ਸੱਤ ਬੈਗ ਇਹਦੇ ਵਿੱਚ ਟਿਕ ਜਾਣਗੇ।
ਜੀ।
ਤੇ ਆਹ ਸਰ ਇਹਦੇ ਵਿੱਚ ਜਿਵੇਂ ਮੰਨ ਲਓ ਕੋਈ ਸਮਾਨ ਐਕਸਟਰਾ ਰੱਖਣਾ ਨਾ, ਕੋਈ ਐਕਸਟਰਾ ਸਪੇਸ ਉਹ ਵੀ ਇਹਦੇ ਵਿੱਚ ਮਿਲਦੀ ਹੈਗੀ।
ਇਹ ਐਕਸਟਰਾ ਸਪੇਸ ਆਪਾਂ ਨੂੰ ਮਿਲ ਜਾਂਦੀ ਹੈ ਜੀ।
ਤੇ ਡਿੱਗੀ ਦੇ ਵਿੱਚ ਦੇਖਿਆ ਜਾਵੇ ਤਾਂ ਇੱਕ ਹੁੱਕ ਵੀ ਮਿਲਦੀ ਹੈ ਜਿੱਥੇ ਤੁਸੀਂ ਕੋਈ ਬੈਗ ਟੰਗਣਾ ਤੇ ਚਾਰਜਿੰਗ ਵਗੈਰਾ ਕੋਈ ਚੀਜ਼ ਲਗਾਉਣੀ ਉਹ ਵੀ ਮਿਲਦੀ ਹੈ, ਤੇ ਲਾਈਟ ਵੀ ਮਿਲਦੀ ਹੈਗੀ। ਹਾਈਡ੍ਰੋਲਿਕ ਹੈ ਟੇਲ ਗੇਟ, ਜਿਵੇਂ ਇਹ ਬਟਨ ਤੋਂ ਬੰਦ ਆ ਨਾ, ਤੇ ਇਹ ਟੌਪ ਦੇ ਵਿੱਚ ਮਿਲਦਾ।
ਹਾਂਜੀ, ਇਹ ਤੋਂ ਬੰਦ ਹੋ ਜਾਊਗਾ ਜੀ। ਇਹ ਟੌਪ ਚ ਆਉਂਦਾ ਜੀ, ਹਾਈਡ੍ਰੋਲਿਕ ਐਂਡ ਜੈਸਚਰ ਕੰਟਰੋਲ।
ਠੀਕ ਹੈ ਜੀ। ਤੇ ਜਿਹੜੇ ਅਲਾਏ ਆ ਸਰ ਇਹਦੇ ਜਿਵੇਂ ਪਿਓਰ ਪਲੱਸ ਤੋਂ ਮਿਲਦੇ ਆ, ਉਹ ਕਿਹੜੇ ਉੱਨੀ ਇੰਚੀ ਆਉਣਗੇ ਜਾਂ ਉਹ ਛੋਟੇ ਹੋਣਗੇ?
ਉਹ ਸਤਾਰਾਂ ਆ ਜਾਣਗੇ ਜੀ, ਪਰ ਇਹ ਹੈ ਵੀ ਉਹ ਜਿਹੜੇ ਟਾਇਰ ਥੋੜੇ ਜਿਹੇ ਚੌੜੇ ਹੋ ਜਾਣਗੇ, ਤਾਂ ਕਰਕੇ ਹਾਈਟ ਦਾ ਇੰਨਾ ਫਰਕ ਨਹੀਂ ਪੈਣਾ ਉਹਦੇ 'ਚ, ਹਾਈਟ ਲਗਭਗ ਸੇਮ ਹੀ ਰਹੂਗੀ ਜੀ।
ਅੱਛਾ ਅੱਛਾ, ਹਾਈਟ ਲਗਭਗ ਸੇਮ ਰਹੂਗੀ।
ਹਾਂਜੀ ਹਾਂਜੀ, ਹਾਈਟ ਸੇਮ ਹੀ ਰਹਿੰਦੀ ਹੈ।
ਠੀਕ ਹੈ। ਉਹਦੇ ਵਿੱਚ ਮਤਲਬ ਅਲਾਈ ਵੀ ਫਿਰ ਹੋਰ ਤਰ੍ਹਾਂ ਦਾ ਆਊਗਾ ਜੀ?
ਹਾਂ, ਡਿਜ਼ਾਈਨ ਦਾ ਥੋੜਾ ਫਰਕ ਪੈ ਸਕਦਾ ਜੀ।
ਅੱਛਾ, ਡਿਜ਼ਾਈਨ ਦਾ ਫਰਕ ਪੈ ਜੂ ਉਹਦੇ ਵਿੱਚ। ਠੀਕ ਹੈ। ਤੇ ਹੁਣ ਜੇ ਆਪਾਂ ਬੈਠ ਕੇ ਦੇਖੀਏ ਸਰ ਇਹਦੇ ਵਿੱਚ ਆਪਾਂ, ਤਾਂ ਸੀਟ ਮੇਰੇ ਖਿਆਲ ਕਾਫੀ ਅੱਗੋਂ ਪਿੱਛੇ ਕੀਤੀ ਹੋਈ ਹੈਗੀ, ਤਾਂ ਇਹਦੇ ਵਿੱਚ ਮੈਂ ਮਤਲਬ ਵੀ ਆਰਾਮ ਨਾਲ ਬੈਠ ਸਕਦਾ।
ਬਿਲਕੁਲ ਬਿਲਕੁਲ ਜੀ,
ਮੈਨੂੰ ਲੱਗਦਾ ਵੀ ਦੋ ਬੰਦੇ ਮੇਰੇ ਨਾਲ ਪ੍ਰੋਪਰ ਇਹਦੇ ਵਿੱਚ ਬੈਠ ਸਕਦੇ ਹੈਗੇ। ਤੇ ਮਿਊਜ਼ਿਕ ਸਿਸਟਮ ਇਹਦਾ ਵਿੱਚ ਕਿਹੜਾ ਸਰ, J B L ਦਾ ਆ ਰਿਹਾ
J B L ਹੈ ਜੀ, ਐਟ ਡੋਲਬੀ ਐਟਮੋਸ ਵੀ ਆ ਜਾਂਦਾ ਇਹਦੇ 'ਚ।
ਜੀ?
ਫਿਰ ਇਹਦੇ 'ਚ ਸਾਊਂਡ ਬਾਰ ਵੀ ਦਿੱਤੀ ਹੋਈ ਹੈ, ਜਿਹਦੇ ਨਾਲ ਕਿ ਹੋਰ ਵਧੀਆ ਬਾਸ ਕੁਆਲਿਟੀ ਬੈਟਰ ਹੋ ਜਾਂਦੀ ਹੈ।
ਸਾਊਂਡ ਬਾਰ ਜੇ ਆਪਾਂ ਗੱਲ ਕਰੀਏ, ਇੱਥੇ ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਹੈਗੇ ਆ ਬਈ।
ਸਾਊਂਡ ਕੁਆਲਿਟੀ।
ਜਿਵੇਂ ਮੰਨ ਲਓ ਪਿੱਛੇ ਬੈਠ ਕੇ ਵੀ ਤੁਹਾਨੂੰ ਦਿਖਾਇਆ ਨਾ, ਤਾਂ ਮੇਰੇ ਗੋਡੇ ਇੱਥੋਂ ਇੰਨੀ ਜਗ੍ਹਾ ਹਜੇ ਪਈ ਹੈ ਬਾਕੀ, ਤੇ ਜੇ ਮੈਂ ਥੋੜੀ ਜਿਹੀ ਹੋਰ ਅੱਗੇ ਕਰ ਲਾਂ ਮੇਰੇ ਹਿਸਾਬ ਨਾਲ ਤਾਂ ਪਿੱਛੇ ਵਾਲਾ ਬੰਦਾ ਹੋਰ ਵੀ ਜ਼ਿਆਦਾ ਸੌਖਾ ਬਹਿ ਜੂ। ਤੇ ਇੱਕ ਇਹਦੇ ਵਿੱਚ ਸਾਊਂਡ ਬਾਰ ਜਿਹੜੀ ਤੁਸੀਂ ਦੱਸੀ ਆ, ਉਹ ਇੱਥੇ ਸਪੀਕਰ ਆ ਸਰ?
ਹਾਂਜੀ ਹਾਂਜੀ, ਇਹ ਵਾਲਾ ਪੂਰਾ ਇੱਕ ਮਤਲਬ ਮਿਊਜ਼ਿਕ ਦਾ ਜੇ ਆਪਾਂ ਦੇਖਿਆ ਜਾਈਏ, ਮਿਊਜ਼ਿਕ ਕੁਆਲਿਟੀ ਬਹੁਤ ਬੈਸਟ ਦੇਤੀ ਇਹਨਾਂ ਨੇ ਆਪਾਂ ਨੂੰ ਟੌਪ ਵੇਰੀਐਂਟ ਦੇ ਵਿੱਚ।
ਹਾਂ, ਇਹਦੇ ਵਿੱਚ ਪਤਾ ਨਹੀਂ ਲੱਗਦਾ ਬਟ ਇਹਦੇ ਵਿੱਚ ਸਾਊਂਡ ਬਾਰ ਹੈਗੀ। ਸਟੀਅਰਿੰਗ ਹੈ ਜਿਹੜਾ ਇਹਦਾ ਕਿੱਥੋਂ ਹੁੰਦਾ ਸਰ ਇਹ?
ਹਾਂਜੀ, ਟਿਲਟ ਐਂਡ ਟੈਲੀਸਕੋਪਿਕ ਦੋਨੋਂ ਹੈ ਜੀ ਸਟੀਅਰਿੰਗ ਇਹਦੇ।
ਇੱਧਰ
ਹਾਂ, ਸਾਈਡ ਤੋਂ ਅਪ ਡਾਊਨ ਵੀ ਹੋ ਜਾਊਗਾ ਜੀ ਤੇ ਟੈਲੀਸਕੋਪਿਕ ਵੀ ਹੈ ਜੀ।
ਤਾਂ ਸਟੀਅਰਿੰਗ ਜਿਹੜਾ ਇਸ ਤਰ੍ਹਾਂ ਬਈ ਟੈਲੀਸਕੋਪਿਕ ਵੀ ਹੈ ਤੇ ਟਿਲਟ ਵੀ ਹੈ, ਜਿੱਥੇ ਮਰਜ਼ੀ ਤੁਸੀਂ ਆਪਦੀ ਹਾਈਟ ਦੇ ਹਿਸਾਬ ਨਾਲ ਇਹਨੂੰ ਐਡਜਸਟ ਕਰ ਸਕਦੇ ਹੋ। ਇਸ ਵੇਰੀਐਂਟ ਤੋਂ ਬਈ ਇਸ ਤਰ੍ਹਾਂ ਦੀ ਇਹਦੇ ਵਿੱਚ ਸਮਾਰਟ ਕੀ ਮਿਲੂਗੀ। ਹੁਣ ਮੰਨ ਕੇ ਚਲੋ ਗੋਡੇ ਕਿਸੇ ਦੇ ਲੰਮੇ ਹੁੰਦੇ ਆ ਤਾਂ ਉਹਨੂੰ ਦਿੱਕਤ ਹੁੰਦੀ ਹੈ, ਤਾਂ ਉਹ ਕੀ ਕਰ ਸਕਦਾ, ਇਹਨੂੰ ਇੱਥੋਂ ਐਕਸਟੈਂਡ ਕਰ ਸਕਦਾ। ਤਾਂ ਲਗਭਗ ਇਹ ਚਾਰ ਉਂਗਲਾਂ ਜਿਹੜੀ ਇਹ ਸਪੇਸ ਇਹਦੇ ਵਿੱਚ ਵੱਧ ਜਾਂਦੀ ਹੈ।
ਗਲਵ ਬਾਕਸ ਦੀ ਜੇ ਗੱਲ ਕਰੀ ਤਾਂ ਗਲਵ ਬਾਕਸ ਇਹ ਕੂਲਡ ਹੈ ਗਲਵ ਬਾਕਸ?
ਇਹ ਵੀ ਕੂਲ ਆ ਜਾਂਦਾ ਜੀ। ਹਾਂ, Cooled glove।
ਅੱਛਾ, ਕੂਲਡ ਗਲਵ ਬਾਕਸ ਆ, ਮਤਲਬ ਮਿੰਨੀ ਫਰਿੱਜ ਆਪਾਂ ਕਹਿ ਸਕਦੇ, ਕੋਈ ਸਮਾਨ ਰੱਖਣੀ ਹੈ ਚ ਖਾਣ ਵਾਲੀ ਚੀਜ਼ ਵੀ ਰੱਖਣੀ ਹੈ ਤਾਂ ਉਹਦੇ ਚ ਰਹਿ ਸਕਦੀ ਹੈ। ਬਾਕੀ ਜੇ ਇਹ 'ਚ ਚਾਰਜਿੰਗ ਦੀ ਗੱਲ ਕਰੀ ਤਾਂ ਜਿਹੜਾ ਤੇ ਦਿੱਤਾ ਹੋਇਆ ਨਾ ਪੁਆਇੰਟ, ਇਹ ਪੈਂਹਠ ਵਾਟ ਦਾ ਦਿੱਤਾ ਹੋਇਆ, ਮਤਲਬ ਫਾਸਟ ਚਾਰਜਿੰਗ ਸਪੋਰਟ ਕਰੂਗਾ ਤੇ ਕੈਮਰਾ ਦੀ ਗੱਲ ਕਰੀ ਤਾਂ ਸਰ ਤਿੰਨ ਸੌ ਸੱਠ ਡਿਗਰੀ ਬਈ ਕੈਮਰਾ ਇੱਥੋਂ ਤੁਸੀਂ ਔਨ ਕਰ ਲਿਆ ਹੈ ਨਾ ਹੁਣ, ਤਾਂ ਇਹਦੇ ਵਿੱਚ ਗੱਡੀ ਇਹ ਦਿਖਾ ਰਿਹਾ ਉੱਪਰ ਤੋਂ ਵੀ ਕਿਸ ਤਰ੍ਹਾਂ ਦੀ ਹੈ।
ਜੀ। ਹਾਂਜੀ।
ਹੁਣ ਇਹ ਚ ਵਿੰਡੋ ਬੰਦ ਕਰਨੀ ਪੈਣੀ ਹੈ ਸਰ ਆਪਾਂ ਨੂੰ?
ਨਹੀਂ, ਇੱਥੋਂ ਹੀ ਆ ਜਾਊਗਾ ਜੀ, ਇਨੇਬਲ ਕਰ ਸਕਦੇ ਹਾਂ ਆਪਾਂ, ਜਿਵੇਂ ਟੂ ਡੀ ਥ੍ਰੀ ਡੀ ਦੇਖ ਸਕਦੇ ਹਾਂ। ਇਹ ਹੁਣ ਫਰੰਟ ਦਾ ਆ ਗਿਆ ਜੀ ਆਹ ਵਾਲਾ, ਠੀਕ ਹੈ, ਫਰੰਟ ਦਾ ਵਿਊ ਹੈ, ਫਿਰ ਰੀਅਰ ਵਾਲਾ ਆ ਗਿਆ ਜੀ। ਇੱਥੋਂ ਆਪਾਂ ਸਾਰਾ ਮਤਲਬ ਜਦੋਂ ਪਾਰਕਿੰਗ ਆਪਾਂ ਕਰ ਰਹੇ ਹਾਂ, ਕੰਜਸਟਡ ਜਗ੍ਹਾ, ਤਾਂ ਸਾਰਾ ਆਪਾਂ ਇੱਥੋਂ ਆਪਾਂ ਕੰਟਰੋਲ ਕਰਕੇ ਆਪਾਂ ਨੂੰ ਬਿਲਕੁਲ ਤਿੰਨ ਸੌ ਸੱਠ ਡਿਗਰੀ ਵਿਊ ਮਿਲ ਜਾਂਦਾ। ਜਿਵੇਂ ਹੁਣ ਆਹ ਲੈਫਟ ਦਾ ਆ ਗਿਆ ਜੀ, ਇੱਧਰ ਰਾਈਟ ਦਾ ਆ ਜਾਊਗਾ, ਠੀਕ ਹੈ, ਆਹ ਰੀਅਰ ਦਾ ਆ ਗਿਆ ਜੀ। ਆਪਾਂ ਨੂੰ ਮਤਲਬ ਪਤਾ ਲੱਗਦਾ ਰਹਿੰਦਾ ਕਿ ਲੈਫਟ ਰਾਈਟ ਦੇ ਵਿੱਚ ਕਿੰਨੀ ਕੁ ਜਗ੍ਹਾ, ਉਸ ਹਿਸਾਬ ਨਾਲ ਆਪਾਂ ਗੱਡੀ ਆਪਣੀ ਮਤਲਬ ਪਾਰਕ ਕਰ ਸਕਦੇ ਹਾਂ ਜੀ, ਇਹ ਚੀਜ਼।
ਓਕੇ, ਤੇ ਇਹ ਸਰ ਤਿੰਨ ਸੌ ਸੱਠ ਡਿਗਰੀ ਜਿਹੜਾ ਕੈਮਰਾ ਹੈਗਾ, ਇਹ ਕਿਹੜੇ ਵੇਰੀਐਂਟ ਦੇ ਵਿੱਚ ਆਉਂਦਾ ਹੈ?
ਇਹ ਹੋ ਜਾਂਦਾ ਜੀ ਐਡਵੈਂਚਰ ਤੋਂ ਸ਼ੁਰੂ।
ਅੱਛਾ, ਐਡਵੈਂਚਰ ਤੋਂ ਸ਼ੁਰੂ ਹੋ ਜਾਂਦਾ।
ਐਡਵੈਂਚਰ ਤੋਂ ਸ਼ੁਰੂ ਹੋ ਜਾਊਗਾ।
ਠੀਕ ਹੈ ਜੀ। ਤਾਂ ਇਹਦੇ ਵਿੱਚ ਬਾਈ ਟ੍ਰਿਪਲ ਸਕਰੀਨ ਸੈਟਅਪ ਇਹਦੇ ਵਿੱਚ ਜਿਹੜਾ ਮਿਲਦਾ ਹੈਗਾ, ਕਿਸੇ ਗੱਡੀ ਦੇ ਵਿੱਚ ਹਾਲੇ ਤੱਕ ਇਹ ਆਇਆ ਨਹੀਂਗਾ, ਫਸਟ ਆਇਆ ਇਹ ਵੀ ਟ੍ਰਿਪਲ ਸਕਰੀਨ ਹੋਵੇ।
ਜੀ ਜੀ ਜੀ।
ਤੇ ਇਹਦੇ ਵਿੱਚ YouTube ਵੀ ਚਲਾਉਣੀ ਆਪਾਂ ਤਾਂ ਚੱਲ ਜਾਂਦੀ, ਵੈਸੇ ਨੈਟਵਰਕ ਨਹੀਂ ਇੱਥੇ ਹੈਗਾ, ਅਦਰਵਾਈਜ਼ ਤੁਸੀਂ ਚੱਲਦੀ ਗੱਡੀ ਦੇ ਵਿੱਚ ਵੀ YouTube ਵਿੱਚ ਚਲਾ ਸਕੋਗੇ। ਤੇ ਬਟ ਉਹ ਮੇਰੇ ਖਿਆਲ ਵੀ ਡਰਾਈਵਰ ਨੂੰ ਵਿਜ਼ੀਬਲ ਨਹੀਂ ਹੁੰਦਾ ਨਾ, ਕਿਉਂਕਿ ਬਹੁਤ ਸਾਈਡ ਤੇ ਹੋ ਜਾਂਦਾ।
ਵੈਸੇ ਵੀ ਜੀ ਉਹ ਮਤਲਬ ਅਲੱਗ ਵਰਕ ਹੋ ਜਾਂਦਾ, ਇਹਨਾਂ ਦਾ ਅਲੱਗ ਵਰਕ ਹੋ ਜਾਂਦਾ।
ਜੀ।
ਠੀਕ ਹੈ, ਤੇ ਡਰਾਈਵਰ ਆਪ ਦਾ ਅਲੱਗ ਮਤਲਬ ਇਨਫੋਰਮੇਸ਼ਨ ਆ ਜਾਂਦੀ ਹੈ, ਤੇ ਬਾਕੀ ਜਿਹੜਾ ਉਹ ਪਰਲੇ ਵਾਲਾ ਹੈਗਾ ਉਹ ਪੈਸੇਂਜਰ ਦੇ ਲਈ ਆ ਗਿਆ ਜੀ।
ਤੇ ਇਹਦੇ ਵਿੱਚ ਸਰ ਮੈਨੂਅਲ ਤੇ ਆਟੋਮੈਟਿਕ ਦੋਨੋਂ ਆਪਸ਼ਨ ਮਿਲ ਜਾਣਗੇ ਨਹੀਂ?
ਹਾਂਜੀ।
ਤੇ ਆਟੋਮੈਟਿਕ ਸਰ ਮੈਨੂਅਲ ਨਾਲੋਂ ਕਿੰਨਾ ਮਹਿੰਗਾ ਮਿਲਦਾ ਇਹਦੇ ਵਿੱਚ?
ਬਿਲਕੁਲ ਜੀ। ਨੀਅਰ ਅਬਾਊਟ ਇੱਕ ਲੱਖ ਦੇ ਕਰੀਬ ਡਿਫਰੈਂਸ ਹੈਗਾ।
ਇੱਕ ਲੱਖ ਰੁਪਏ ਆਟੋਮੈਟਿਕ ਮਹਿੰਗਾ ਮਿਲੂਗਾ। ਠੀਕ ਹੈ। ਤੇ ਨਾ ਇੱਕ ਸੌਫਟ ਲੈਦਰ ਚੜਿਆ ਹੋਇਆ ਆਰਮਰੈਸਟ ਦੇ ਉੱਤੇ, ਮਤਲਬ ਵੀ ਜੇ ਇਹਨਾਂ ਨਾਲ ਜਲਦੀ ਜਲਦੀ ਪਸੀਨਾ ਵੀ ਨਹੀਂ ਆਊ ਤੇ ਥਕਾਵਟ ਵੀ ਨਹੀਂ ਹੋਊਗੀ।
ਜੀ ਜੀ ਜੀ। ਇਹ ਜਿਹੜੀਆਂ ਸੀਟਾਂ ਜੀ, ਇਹ ਵੀ ਆਪਾਂ ਇੱਥੋਂ ਇਲੈਕਟ੍ਰੀਕਲੀ ਇਨੇਬਲ ਕਰ ਸਕਦੇ ਹਾਂ ਛੇ ਤਰੀਕਿਆਂ ਦੇ ਨਾਲ, ਤੇ ਇਹ ਵੈਂਟੀਲੇਟਡ ਸੀਟਾਂ ਜੀ।
ਵੈਂਟੀਲੇਟਰ ਸਰ ਟੌਪ ਮਾਡਲ ਦੇ ਵਿੱਚ ਮਿਲਦੀ?
ਹਾਂਜੀ ਹਾਂਜੀ, ਟੌਪ ਚ ਆ ਗਈਆਂ।
ਤਾਂ ਇੱਥੋਂ ਤੁਸੀਂ ਵੈਂਟੀਲੇਸ਼ਨ ਇਹਦੀ ਔਨ ਕਰ ਸਕਦੇ ਹੋ। ਬਾਕੀ ਤੁਸੀਂ ਅੱਗੇ ਪਿੱਛੇ ਕਰਨੀ ਹੈ ਨਾ, ਜਿਵੇਂ ਇਦਾਂ, ਤਾਂ ਉਹ ਵੀ ਹੋ ਸਕਦੀ ਹੈ।
ਹੋ ਸਕਦੀ ਹੈ।
ਤੇ ਮੈਮਰੀ ਫੰਕਸ਼ਨ ਵੀ ਇਹਦੇ ਵਿੱਚ ਹੁੰਦਾ ਨਾ?
ਹਾਂਜੀ ਹਾਂਜੀ।
ਮੈਮਰੀ ਫੰਕਸ਼ਨ ਮਤਲਬ ਜਿਵੇਂ ਹੁਣ ਮੈਂ ਜਿੱਥੇ ਹਾਈਟ ਐਡਜਸਟ ਕੀਤੀ ਸੀਟ ਦੀ, ਤਾਂ ਜਦੋਂ ਮੈਂ ਨੈਕਸਟ ਟਾਈਮ ਆ ਕੇ ਬੈਠੂੰਗਾ ਤਾਂ ਉਹ ਆਪਣੇ ਆਪ ਉਸੇ ਪੋਜੀਸ਼ਨ ਠੀਕ ਹੈ, ਮਤਲਬ ਵੀ ਇਹਨੂੰ ਯਾਦ ਰਹੂਗਾ ਵੀ ਆਹ ਬੰਦਾ ਕਿਸ ਪੋਜੀਸ਼ਨ 'ਚ ਹੋ ਕੇ ਬੈਠਦਾ।
ਉਸੇ ਪੋਜੀਸ਼ਨ 'ਚ ਆ ਜਾਊਗਾ ਜੀ। ਬਿਲਕੁਲ ਬਿਲਕੁਲ।
ਠੀਕ ਹੈ। ਹਾਂ, ਤੇ ਵੈਂਟੀਲੇਟਡ ਸੀਟਸ ਹੈ ਬਾਈ, ਤਾਂ ਇੱਥੋਂ ਤੁਸੀਂ ਲਾ ਕੇ ਚਲੋ ਵੀ ਜਿਵੇਂ ਆਪਣੇ ਢੋਈ ਵਗੈਰਾ ਨੂੰ ਪਸੀਨਾ ਵਗੈਰਾ ਆ ਜਾਂਦਾ ਤਾਂ ਉਹ ਨਹੀਂ ਆ ਰਿਹਾ। ਹੁਣ ਪਿੱਛੋਂ ਮੈਨੂੰ ਜਿਹੜੀ ਹੈਗੀ ਇਹਦੀ ਹਵਾ ਲੱਗ ਰਹੀ ਹੈਗੀ।
ਕਿ ਇਹ ਟਰਨ ਮੋਡ ਵੀ ਆ ਜਾਂਦੇ ਆ ਜੀ, ਜਦੋਂ ਆਪਾਂ ਇੱਥੋਂ ਮੂਵ ਕਰਾਂਗੇ ਸਾਹਮਣੇ ਦੇਖੋਗੇ ਤਾਂ ਰਫ ਮੋਡ ਆ ਗਿਆ, ਇਹ ਰਫ ਰੋਡ ਦੇ ਲਈ ਆ ਗਿਆ ਜੀ, ਅਲੱਗ ਤਰੀਕੇ ਦੀ ਸਟੇਬਿਲਿਟੀ ਮਿਲ ਜੂਗੀ ਆਪਾਂ ਨੂੰ। ਵੈਟ ਆ ਗਿਆ ਜੀ ਇਹ, ਇਹ ਨਾਰਮਲ ਦੇ ਲਈ ਆ ਗਿਆ ਜੀ।
ਓਕੇ।
ਹਾਂਜੀ।
ਤਾਂ ਇਹਦੇ ਵਿੱਚ ਜੇ ਵੈਟ ਦਾ ਮਤਲਬ ਜਿਵੇਂ ਕਿਤੇ ਗਿੱਲੀ ਜਗ੍ਹਾ ਤੇ ਜਾਏਗਾ ਤਾਂ ਉਦੋਂ ਇਹ ਕੀ ਚੇਂਜਸ ਕੀ ਆਉਂਦੇ ਫਿਰ ਗੱਡੀ ਦੇ?
ਸਟੇਬਿਲਿਟੀ ਆਟੋਮੈਟਿਕਲੀ ਉਸ ਤਰ੍ਹਾਂ ਦੀ ਹੋ ਜਾਂਦੀ ਹੈ ਜੀ, ਗੱਡੀ ਮਤਲਬ ਸਲਿੱਪ ਨਹੀਂ ਕਰਦੀ।
ਸਲਿੱਪ ਨਹੀਂ ਕਰਦੀ, ਮਤਲਬ ਵੀ ਇੱਕ ਤਰ੍ਹਾਂ ਨਾਲ ਕਹਿ ਦਈਏ ਫੋਰ ਬਾਈ ਟੂ ਆ ਗੱਡੀ, ਤਾਂ ਫਿਰ ਵੀ ਇਹ ਸਟੇਬਿਲਿਟੀ ਫੋਰ ਬਾਈ ਫੋਰ ਜਿੰਨੀ ਦੇ ਸਕਦੀ ਹੈ।
ਜੀ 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 ਬਿਲਕੁਲ।
ਠੀਕ ਹੈ। ਤਾਂ ਇਹਦਾ ਸਰ ਤੁਸੀਂ ਜਿਵੇਂ ਟੈਸਟ ਦੇਖਿਆ ਹੋਊਗਾ, ਪੈਟਰੋਲ ਦੀ ਕੀ ਮਾਈਲੇਜ ਦੇ ਰਹੀ ਹੈ ਤੇ ਡੀਜ਼ਲ ਦੀ ਕੀ ਐਕਸਪੈਕਟਡ ਕੀ ਹੈ?
ਪੈਟਰੋਲ ਦੀ ਸਰ ਨੀਅਰ ਅਬਾਊਟ ਅਠਾਰਾਂ ਕੁ ਦੀ ਐਵਰੇਜ ਹੈ ਜੀ।
ਜੀ।
ਡੀਜ਼ਲ ਦੀ ਬਾਈ ਦੇ ਨੀਅਰ ਅਬਾਊਟ ਚਲੀ ਜਾਊਗੀ ਜੀ।
ਬਾਈ ਤੱਕ ਚੱਲ ਜੇਗੀ ਡੀਜ਼ਲ ਤੱਕ?
ਹਾਂਜੀ ਹਾਂਜੀ, ਡੀਜ਼ਲ ਹੀ ਦਿੰਦੀ ਹੈ ਜੀ। ਇੰਜਨ ਬਹੁਤ ਕਾਫੀ ਰਿਫਾਈਨ ਦਿੱਤੇ ਐਤਕੀ ਟਾਟਾ ਨੇ, ਤਾਂ ਕਰਕੇ ਐਵਰੇਜ ਵਗੈਰਾ ਵਧੀਆ ਆ ਗਈ।
ਜੀ। ਤੇ ਇੰਜਨ ਸਰ ਇੱਕ ਇਹ ਦੱਸ ਦਿਓ, ਜਿਹੜਾ ਨੈਕਸਨ ਦੇ ਵਿੱਚ ਇੰਜਨ ਆ ਰਿਹਾ ਉਹੀ ਇਹਦੇ ਵਿੱਚ ਹੀ ਹੈ ਡੀਜ਼ਲ ਇੰਜਨ?
ਹਾਂਜੀ, ਇਹਦੇ ਇਹਦੇ ਵਿੱਚ ਡੀਜ਼ਲ, ਹਾਂਜੀ, ਇੱਕ ਪੁਆਇੰਟ ਪੰਜ ਵਾਲਾ ਆ ਰਿਹਾ ਜੀ।
ਜੀ
ਠੀਕ ਹੈ, ਪੈਟਰੋਲ ਦੇ ਵਿੱਚ ਵੀ ਹੁਣ ਇੱਕ ਪੁਆਇੰਟ ਪੰਜ ਜਿਹੜਾ ਇਹਦੇ ਵਿੱਚ T G D I engine ਹੈ ਜੀ, ਬਹੁਤ ਵਧੀਆ ਇੰਜਨ ਹੈ।
ਜੀ।
ਇਹਦੇ ਵਿੱਚ ਵੀ ਪਾਵਰ ਤੇ ਆਪਾਂ ਨੂੰ ਮਾਈਲੇਜ ਬਹੁਤ ਵਧੀਆ ਮਿਲ ਜਾਂਦੀ ਹੈ।
ਸਰ ਬਹੁਤ ਬੰਦੇ ਨਾ ਆਪਣੇ ਪੁੱਛਦੇ ਹੁੰਦੇ ਵੀ ਗੱਡੀ ਯਾਰ ਥੱਲੋਂ ਉੱਚੀ ਹੋਣੀ ਚਾਹੀਦੀ ਹੈ ਵੀ ਟੋਏ ਟੋਏ 'ਚ ਚੱਕਰ ਨਾ ਪਵੇ, ਇਹਦੀ ਗਰਾਊਂਡ ਕਲੀਅਰੈਂਸ ਕਿੰਨੀ ਹੈਗੀ?
ਜੀ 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 ਹਾਂਜੀ ਹਾਂਜੀ ਇਹਦੀ ਜਿਹੜੀ ਗਰਾਊਂਡ ਕਲੀਅਰੈਂਸ ਹੈ ਜੀ ਦੋ ਸੌ ਪੰਜ ਐਮ ਐਮ ਹੈ।
ਜੀ। ਤਾਂ ਵੀ ਲਾ ਲਈਏ ਨਾ ਗਿੱਠ ਪੈ ਗਈ ਹੈ ਤੇ ਗਿੱਠ ਦੇ ਉੱਤੋਂ ਦੀ ਦੋ ਉਂਗਲਾਂ ਲਗਭਗ ਜਾਂ ਇੱਕ ਉਂਗਲ ਪੂਰੀ ਆਸਾਨੀ ਨਾਲ ਪੈ ਰਹੀ ਹੈ, ਵੀ ਦਸ ਕੁ ਇੰਚ ਉੱਚੀ ਮੇਰੇ ਹਿਸਾਬ ਨਾਲ ਹੈਗੀ ਹੈ, ਹਨਾ?
ਹਾਂਜੀ ਹਾਂਜੀ ਜੀ ਜੀ ਜੀ
ਮੋਟਾ ਮੋਟਾ ਆਪਾਂ ਦੇਖਿਆ ਜਾਵੇ ਦਸ ਕੁ ਇੰਚ ਦੇ ਲਗਭਗ ਉੱਚੀ ਹੈ।
ਹਾਂਜੀ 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 ਜੀ
ਤੇ ਤੁਸੀਂ ਟੋਇਆਂ 'ਚ ਕਿਤੇ ਲਿਆਣੀ, ਆਫ ਰੋਡਿੰਗ ਕਰਨੀ ਤਾਂ ਤੁਹਾਨੂੰ ਬਾਹਲੀ ਕੋਈ ਚਿੰਤਾ ਕਰਨ ਦੀ ਇਹਦੇ ਵਿੱਚ ਲੋੜ ਨਹੀਂ ਹੈ।
ਜੀ ਜੀ ਜੀ
ਤਾਂ ਜਿਹੜੀ ਸਰ ਆਹ ਗੱਡੀ ਆਪਣੇ ਕੋਲੇ ਖੜੀ ਹੈ, ਇਹ ਸਰ ਪੈਟਰੋਲ ਆਟੋਮੈਟਿਕ top model ਹੈ,
ਹਾਂਜੀ, ਇਹ ਪੈਟਰੋਲ ਆਟੋਮੈਟਿਕ ਟੌਪ ਹੈ ਜੀ, ਕੰਪਲੀਟ ਪਲੱਸ।
ਅਕੰਪਲਿਸ਼ ਪਲੱਸ ਪੈਟਰੋਲ ਆਟੋਮੈਟਿਕ, ਇਹਦੀ ਕੀਮਤ ਕੀ ਹੈ ਜੀ ਟੌਪ ਮਾਡਲ?
ਹਾਂਜੀ ਹਾਂਜੀ ਇਹਦਾ ਜਿਹੜਾ ਐਕਸ ਸ਼ੋਰੂਮ ਹੈ ਜੀ ਇੱਕੀ ਲੱਖ ਦੇ ਕਰੀਬ ਹੈ ਜੀ ਇਹਦਾ।
ਤੇ ਡੀਜ਼ਲ ਦਾ ਸਰ?
ਡੀਜ਼ਲ ਦਾ ਕਰੀਬ ਕਰੀਬ ਉਹਦਾ ਸਾਢੇ ਇੱਕੀ ਪੈ ਜਾਂਦਾ ਜੀ, ਥੋੜਾ ਫਰਕ ਹੀ ਹੈ ਜੀ ਡੀਜ਼ਲ ਤੇ ਪੈਟਰੋਲ ਦਾ।
ਜੀ। ਤਾਂ ਮਤਲਬ ਜਮਾ ਟੌਪ ਮਾਡਲ ਇਹਦਾ ਹੈਗਾ ਚੌਵੀ ਲੱਖ ਤੱਕ ਚਲਾ ਜਾਊਗਾ।
ਹਾਂਜੀ, ਇੰਨਾ ਜਿਹਾ ਅਮਾਉਂਟ ਐਡ ਹੋ ਜਾਊਗਾ ਜੀ, ਸਾਢੇ ਤੇਈ ਚੌਵੀ ਤੱਕ।
ਠੀਕ ਹੈ ਜੀ। ਤਾਂ ਜੇ ਸ਼ੋਰੂਮ ਪ੍ਰਾਈਸ ਦੀ ਗੱਲ ਕਰੀਏ ਤਾਂ ਇਹਦੇ ਸਾਢੇ ਗਿਆਰਾਂ ਲੱਖ ਰੁਪਏ ਤੋਂ ਪੈਟਰੋਲ ਸ਼ੁਰੂ ਹੋ ਕੇ ਸਾਢੇ ਇੱਕੀ ਤੱਕ ਚਲਾ ਜਾਂਦਾ
ਸਾਡੇ ਹਾਂ, ਸਾਢੇ ਇੱਕੀ ਡੀਜ਼ਲ ਆ ਗਿਆ ਜੀ ਲਾਸਟ 'ਚ।
ਜੀ। ਸਾਢੇ ਇੱਕੀ ਡੀਜ਼ਲ ਆ ਜਾਂਦਾ, ਵੀ ਸਾਢੇ ਗਿਆਰਾਂ ਤੋਂ ਸ਼ੁਰੂ ਹੋ ਕੇ ਇਹ ਸਾਢੇ ਇੱਕੀ ਤੱਕ ਇਹਦੇ ਵੇਰੀਐਂਟ ਹੈ।
ਹੂੰ ਜੀ ਜੀ
ਕਈ ਵਾਰ ਬੰਦੇ ਨੂੰ ਕਨਫਿਊਜ਼ਨ ਹੁੰਦੀ ਕਿ ਗੱਡੀ ਦੀ ਕਿੰਨੇ ਦੀ ਹੈ, ਕਿੰਨੇ ਦੀ ਹੈ। ਤਾਂ ਇਹਦੇ ਵਿੱਚ ਜਿਹੜਾ ਸਨਰੂਫ ਹੁੰਦਾ ਨਾ, ਉਹ ਸੈਗਮੈਂਟ ਦਾ ਸਭ ਤੋਂ ਵੱਡਾ ਹੁੰਦਾ। ਤੁਸੀਂ ਦੇਖੋ ਇੱਥੋਂ ਸ਼ੁਰੂ ਹੋ ਕੇ ਨਾ ਇਹਦੇ ਵਿੱਚ ਜਮਾਂ ਬੂਟ ਸਪੇਸ ਦੇ ਡਿੱਗੀ ਦੇ ਐਂਡ ਤੱਕ ਚਲਾ ਜਾਂਦਾ। ਤਾਂ ਸੈਗਮੈਂਟ ਦਾ ਸਭ ਤੋਂ ਵੱਡਾ ਇਹਨੂੰ ਸਨਰੂਫ ਆਪਾਂ ਕਹਿ ਸਕਦੇ ਹਾਂ। ਮੇਰੇ ਖਿਆਲ ਇਦੋਂ ਅਗਲੇ ਸੈਗਮੈਂਟ 'ਚ ਵੀ ਸ਼ਾਇਦ ਐਡਾ ਸਨਰੂਫ ਨਹੀਂ ਆਉਂਦਾ ਹੋਣਾ। ਇਹ ਗੱਡੀ ਦੇ ਵਿੱਚ ਵੀ ਸੇਫਟੀ ਫੀਚਰ ਇੱਕ ਇਹੋ ਜਿਹਾ ਵੀ ਜੇ ਤੁਸੀਂ ਗੱਡੀ ਸਟਾਰਟ ਕਰ ਲਈ, ਸੀਟ ਬੈਲਟ ਨਹੀਂ ਲੱਗੀ ਤਾਂ ਇਹ ਗੱਡੀ ਤੁਰੂਗੀ ਨਹੀਂ। ਹੁਣ ਮੇਰੇ ਸੀਟ ਬੈਲਟ ਨਹੀਂ ਲੱਗੀ ਤਾਂ ਲਓ ਬਈ ਮੈਂ ਡੀ ਮੋਡ 'ਚ ਕਰ ਲਈ ਹੈ ਤੇ ਰੇਸਾਂ ਮੈਂ ਦਿੰਦਾ ਪਰ ਗੱਡੀ ਤੁਰਨੀ ਨਹੀਂ। ਆਹ ਦੇਖੋ ਤੁਰ ਨਹੀਂ ਰਹੀ ਗੱਡੀ, ਉੱਥੇ ਹੀ ਘੜੀਸਾ ਪੈਂਦਾ ਹੈਗਾ ਕਿਉਂਕਿ ਬ੍ਰੇਕ ਲੌਕ ਹੈ। ਇਹਦੇ ਵਿੱਚ ਫੀਚਰ ਹੈ ਬਈ ਜੇ ਤੁਸੀਂ ਗੱਡੀ ਲੈ ਲਈ ਤੁਹਾਨੂੰ ਕਾਨੂੰਨ ਦੀ ਪਾਲਣਾ ਕਰਨੀ ਹੀ ਪੈਣੀ ਹੈ, ਸੀਟ ਬੈਲਟ ਲਗਾਉਣੀ ਹੀ ਪੈਣੀ ਹੈ, ਤਾਂ ਹੀ ਤੁਸੀਂ ਇਹ ਗੱਡੀ ਜਿਹੜੀ ਹੈਗੀ ਹੈ ਚਲਾ ਸਕਦੇ ਹੋ। ਆਮ ਗੱਡੀਆਂ ਦੇ ਵਿੱਚ ਅਡਾਸ ਲੈਵਲ ਟੂ ਹੁੰਦਾ, ਪਰ ਇਹਦੇ ਵਿੱਚ ਅਡਾਸ ਲੈਵਲ ਟੂ ਪਲੱਸ ਹੁੰਦਾ, ਯਾਨੀ ਕਿ ਆਮ ਗੱਡੀਆਂ 'ਚ ਹੁੰਦੇ ਸਰ ਵੀਹ ਫੀਚਰ ਤੇ ਇਹਦੇ ਵਿੱਚ ਬਾਈ ਬਾਈ ਫੀਚਰ ਹੁੰਦੇ।
ਜੀ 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 ਇਹਦੇ 'ਚ ਬਾਈ ਫੀਚਰ ਆ ਜਾਣਗੇ ਬਾਈ।
ਮੋਟੇ ਮੋਟੇ ਫੀਚਰ ਤਾਂ ਦੱਸੋਗੇ ਇਹਦੇ ਵਿੱਚ ਕਿਹੜੇ ਹੁੰਦੇ?
ਜੇ ਆਪਾਂ ਅਡਾਸ ਦੀ ਗੱਲ ਕਰੀਏ ਜੀ, ਇਹ ਜਿਹੜਾ ਹੈਗਾ ਹੈਗਾ ਸਪੋਜ਼ ਇਹਦੇ 'ਚ ਜਿਹੜਾ ਫੀਚਰ ਆਉਂਦਾ ਹੈ ਅਡੈਪਟਿਵ ਕਰੂਜ਼ ਕੰਟਰੋਲ ਦਾ ਜੀ, ਉਹ ਜਿਹੜਾ ਧੁੰਦ 'ਚ ਆਪਾਂ ਨੂੰ ਬਹੁਤ ਵਧੀਆ ਫਾਇਦਾ ਦਿੰਦਾ।
ਜੀ
ਜੇ ਆਪਾਂ ਮਤਲਬ ਅੱਗੇ ਗੱਡੀ ਜਾ ਰਹੀ ਹੈ, ਉਹਦੇ ਆਪਾਂ ਅਡੈਪਟਿਵ ਕਰੂਜ਼ ਤੇ ਲਗਾਤਾ ਜੀ, ਜਿਵੇਂ ਅਗਲੀ ਗੱਡੀ ਦੀ ਸਪੀਡ ਘਟੂਗੀ ਇਹਦੀ ਵੀ ਘਟ ਜਾਊਗੀ।
ਜੀ ਇਹਦੀ ਵੀ ਘੱਟ ਜੂ
ਠੀਕ ਹੈ, ਉਹਨਾਂ ਦੀ ਸਪੀਡ ਵਧੂ ਇਹਦੀ ਵੀ ਵੱਧ ਜਾਊਗੀ, ਵੀ ਇੱਕ ਮਤਲਬ ਫਾਸਲਾ ਰੱਖ ਕੇ ਗੱਡੀ ਚੱਲਦੀ ਰਹੂਗੀ ਆਪਣੀ, ਧੁੰਦ 'ਚ ਬਹੁਤ ਵਧੀਆ ਫਾਇਦਾ ਦਿੰਦਾ ਜੀ।
ਜੀ। ਜੀ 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 ਜੀ।
ਇਹ ਆ ਗਿਆ ਜੀ। ਫਿਰ ਉਸ ਤੋਂ ਬਾਅਦ ਜਿਵੇਂ ਟ੍ਰੈਫਿਕ ਸਾਈਨ ਹੈ ਕੋਈ, ਜਿਹਦੇ ਤੇ ਲਿਖਿਆ ਹੋਇਆ ਕਿ ਮਤਲਬ ਜਿਹੜੀ ਸਪੀਡ ਲਿਮਟ ਮੰਨ ਲਓ ਕਿ ਸੱਠ ਦੀ ਹੈ ਜਾਂ ਅੱਸੀ ਦੀ, ਇਹ ਰੀਡ ਕਰਕੇ ਆਟੋਮੈਟਿਕਲੀ ਆਪਾਂ ਨੂੰ ਅੰਦਰ ਦੱਸ ਦੂ, ਅਸਿਸਟ ਵੀ ਕਰੂ ਤੇ ਦੱਸੂ ਵੀ।
ਹਾਂਜੀ ਹਾਂਜੀ।
ਉਹਦੇ ਨਾਲ ਮਤਲਬ ਆਪਾਂ ਜਿਹੜੀ ਸਪੀਡ ਘੱਟ ਕਰ ਸਕਦੇ ਹਾਂ। ਇਸ ਤਰ੍ਹਾਂ ਦੇ ਫੀਚਰ ਹੈ ਜੀ। ਫਿਰ ਇੱਕੋ ਦਮ ਜੇ ਕੋਈ ਚੀਜ਼ ਅੱਗੇ ਆ ਜਾਂਦੀ ਹੈ ਤੇ ਇਹ ਆਪਦੀ ਜਿਹੜੀ ਸਪੀਡ ਹੈ ਘਟਾ ਦਿੰਦੀ ਹੈ।
ਜੀ
ਜੀ। ਇਹ ਕੋਲੀਜ਼ਨ ਵਾਰਨਿੰਗ ਕਰਕੇ ਹੁੰਦਾ ਜੀ। ਸਾਈਕਲ ਤੇ ਕੋਈ ਜਾ ਰਿਹਾ, ਉਹਦਾ ਵੀ ਆਪਾਂ ਨੂੰ ਦੱਸੂਗੀ, ਜੇ ਕੋਈ ਪੈਦਲ ਜਾ ਰਿਹਾ ਉਹਦਾ ਵੀ, ਜੇ ਕੋਈ ਕਾਰ ਜਾ ਰਹੀ ਹੈ ਉਹਦਾ ਵੀ। ਇਹ ਚੀਜ਼ ਹੈ ਜੀ, ਇਸ ਤਰ੍ਹਾਂ ਦੇ ਫੰਕਸ਼ਨ।
ਇੱਕ ਜਿਵੇਂ ਲੇਨ ਕੀਪ ਸਿਸਟਮ?
ਹਾਂਜੀ, ਜਿਹੜਾ ਲੇਨ ਕੀਪ ਹੈ ਜੀ, ਉਹ ਕੈਮਰਾ ਲੱਗਿਆ ਜੀ ਸਾਹਮਣੇ। ਇੱਕ ਲੇਨ ਨੂੰ ਫੜ ਕੇ ਇਹਨੇ ਚੱਲੀ ਜਾਣਾ ਜੀ। ਜੇ ਲੇਨ ਤੋਂ ਆਪਾਂ ਹੱਥ ਛੱਡ ਦਈਏ, ਬਾਹਰ ਚਲਾ ਗਿਆ ਜੀ, ਆਟੋਮੈਟਿਕ ਜਿਹੜਾ ਸਟੀਅਰਿੰਗ ਨੂੰ ਘੁਮਾ ਕੇ ਇਹਨੇ ਵਾਪਸ ਲੇਨ ਤੇ ਲੈ ਆਉਣਾ, ਇੱਕ ਲੇਨ ਦੇ ਵਿੱਚ।
ਉਸ ਜਗ੍ਹਾ ਦੇ ਉੱਤੇ ਇਹਨੇ ਲੈ ਆਉਣਾ।
ਹਾਂਜੀ ਹਾਂਜੀ।
ਸਰ, ਪੈਟਰੋਲ ਇੰਜਨ ਹੈ?
ਇਹ ਪੈਟਰੋਲ ਆਟੋਮੈਟਿਕ ਇੰਜਨ ਹੈ।
ਅੱਛਾ, ਪੈਟਰੋਲ ਆਟੋਮੈਟਿਕ।
ਜੀ ਜੀ ਜੀ।
ਬੋਨਟ ਬੜਾ ਹੈਵੀ ਹੈ ਇਹਦਾ।
ਹਾਂਜੀ।
ਆਮ ਗੱਡੀ ਨਾਲੋਂ ਮੈਨੂੰ ਲੱਗਦਾ ਦੁੱਗਣਾ ਭਾਰਾ ਹੋਊਗਾ।
ਜੀ ਜੀ ਜੀ।
ਸੇਫਟੀ ਦੀ ਚਿੰਤਾ ਨਹੀਂ।
ਜੀ।
ਤੇ ਇਹਦੇ ਵਿੱਚ ਸਰ ਜਿਹੜੇ ਵੀ ਇੰਜਨ ਹੁੰਦੇ ਆ, ਚਾਹੇ ਪੈਟਰੋਲ ਹੁੰਦਾ, ਚਾਹੇ ਪੈਟਰੋਲ ਟਰਬੋ ਹੈ ਤੇ ਚਾਹੇ ਡੀਜ਼ਲ ਹੈ, I think ਉਹ ਪੰਦਰਾਂ ਸੌ ਸੀਸੀ ਇੰਜਨ ਆ ਦੇ।
ਹਾਂਜੀ, ਪੰਦਰਾਂ ਸੌ ਹੈ ਜੀ ਇਹ।
ਤੇ ਪੰਦਰਾਂ ਸੌ ਸੀਸੀ ਇੰਜਨ ਸਰ ਐਡੀ ਗੱਡੀ ਨੂੰ ਡੀਜ਼ਲ ਦੇ ਵਿੱਚ ਜਾਂ ਪੈਟਰੋਲ ਦੇ ਵਿੱਚ ਸਹੀ ਹੈ?
ਇਹ ਸਹੀ ਹੈ ਜੀ। ਵੈਸੇ ਵੀ ਜਿਹੜਾ ਆਟੋਮੈਟਿਕ ਦੇ ਵਿੱਚ ਦਿੱਤਾ ਹੋਇਆ ਜੀ, ਇਹ T G D I engine ਹੈ ਜੀ, ਟਰਬੋ ਗੈਸੋਲੀਨ ਡਾਇਰੈਕਟ ਇੰਜੈਕਸ਼ਨ। ਇਹ ਇੰਜਨ 'ਚ ਪਾਵਰ ਵੀ ਵਧੀਆ ਮਿਲ ਜਾਂਦੀ ਹੈ ਆਪਾਂ ਨੂੰ ਤੇ ਪਿਕਅਪ ਵੀ ਵਧੀਆ ਮਿਲ ਜਾਂਦੀ ਹੈ ਤੇ ਐਵਰੇਜ ਵੀ ਵਧੀਆ ਜੀ।
ਜੀ। ਤੇ ਇੱਕ ਚੀਜ਼ ਮਿੱਤਰੋ ਹੋਰ ਰਹੇਗੀ ਆਪਣੀ ਗੱਲ ਕਰਨ ਵਾਲੀ ਇਹਦੇ ਵਿੱਚ, ਜਿਹੜੀ ਆਮ ਕੋਈ ਵੀ ਸਰ ਆਪਾਂ ਡੀਜ਼ਲ ਗੱਡੀ ਅੱਜ ਦੀ ਰੇਟ 'ਚ ਲੈਂਦੇ ਆ ਤਾਂ ਉਹਦੇ ਵਿੱਚ ਯੂਰੀਆ ਪੈਂਦਾ।
ਹੂੰ ਹੂੰ
ਜਿਹੜੀ ਇਹਦੀ ਡੀਜ਼ਲ ਗੱਡੀ ਆਊਗੀ, ਇਹਦੇ ਵਿੱਚ ਯੂਰੀਆ ਪਾਊਗਾ?
ਨਹੀਂ, ਇਹਦੇ 'ਚ ਯੂਰੀਆ ਨਹੀਂ ਪੈਂਦਾ ਜੀ।
ਕੋਈ ਆਪਸ਼ਨ ਨਹੀਂ, ਕੋਈ ਲੋੜ ਨਹੀਂ?
ਨਹੀਂ ਨਹੀਂ, ਕੋਈ ਲੋੜ ਨਹੀਂ ਜੀ। ਇੱਕ ਪੁਆਇੰਟ ਪੰਜ ਇੰਜਨ ਹੈ, ਬਗੈਰ ਉਸ ਤੋਂ ਹੀ ਵਰਕ ਕਰੂਗਾ ਜੀ।
ਮਤਲਬ ਜੇ ਆਪਾਂ ਕਹੀਏ ਜਿਹੜਾ ਉਹ ਖਰਚਾ ਹੈ ਡੀ ਈ ਐਫ ਦਾ, ਉਹ ਬਚ ਜੂਗਾ?
ਉਹ ਬਚ ਜੂਗਾ ਜੀ ਡੈਫ ਦਾ।
ਠੀਕ ਹੈ। ਤਾਂ ਬਾਕੀ ਕਿਸੇ ਨੇ ਵੀ ਗੱਡੀ ਤੁਸੀਂ ਬੁੱਕ ਕਰਾਉਣੀ ਹੈ ਹਨਾ, ਇਹ ਤਾਂ ਬੁਕਿੰਗ ਸਾਰੇ ਦੀ ਸ਼ੁਰੂ ਹੈ?
ਸ਼ੁਰੂ ਹੈ ਜੀ, ਬੁਕਿੰਗ ਹਾਂਜੀ।
ਬੁਕਿੰਗ ਲੈ ਰਹੇ ਹਾਂ। ਤੇ ਡਿਲੀਵਰੀ ਸਾਰੇ ਦੀ ਕਦੋਂ ਤੱਕ ਸ਼ੁਰੂ ਹੋ ਸਕਦੀ ਹੈ?
ਡਿਲੀਵਰੀ ਵੈਸੇ ਤਾਂ ਪੰਦਰਾਂ ਜਨਵਰੀ ਤੋਂ ਸ਼ੁਰੂ ਹੋ ਰਹੀਆਂ ਜੀ, ਪਰ ਆਲਰੇਡੀ ਬੁਕਿੰਗ ਵਗੈਰਾ ਕਾਫੀ ਲੱਗ ਰਹੀਆਂ, ਤਾਂ ਕਰਕੇ ਜਿਹੜਾ ਵੇਟਿੰਗ ਪੀਰੀਅਡ ਹੈ ਜੀ ਉਹ ਮਾਰਚ ਮਿਡ ਤੋਂ ਤੱਕ ਜਾ ਚੁੱਕਿਆ ਹੈਗਾ ਵੀ, ਮਤਲਬ ਅੱਛੀ ਬੁਕਿੰਗ ਹੋ ਰਹੀ ਹੈ ਇਹਦੀ।
ਜੀ। ਤਾਂ ਕਿਸੇ ਨੇ ਵੀ ਇਹ ਗੱਡੀ ਬੁੱਕ ਕਰਵਾਉਣੀ ਹੈ ਹਨਾ ਜਾਂ ਇੱਥੇ ਖਰੀਦਣੀ ਹੈ ਤਾਂ ਟਾਟਾ ਦੇ ਸ਼ੋਰੂਮ ਮਾਨਸਾ ਰੋਡ ਦੇ ਉੱਤੇ ਸਿੱਧਮ ਟਾਟਾ, ਤੁਸੀਂ ਆ ਕੇ ਗੱਡੀ ਦੇਖ ਵੀ ਸਕਦੇ ਹੋ, ਗੱਡੀ ਬੁੱਕ ਕਰਵਾ ਸਕਦੇ ਹੋ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਕੋਈ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਤੁਹਾਨੂੰ ਇਹ ਗੱਡੀ ਕਿਵੇਂ ਲੱਗੀ ਆ, ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।